ਇੱਕ ਵਾਰ ਦੀ ਗੱਲ ਹੈ, ਦੱਖਣ ਭਾਰਤ ਦੇ ਇੱਕ ਰਾਜ ਵਿੱਚ ਵੀਰਪਾਲ ਸਿੰਘ ਨਾਮ ਦਾ ਰਾਜਾ ਰਾਜ ਕਰਦਾ ਸੀ ਤੇ ਉਹ ਰਾਜਾ ਬਹੁਤ ਹੀ ਧਾਰਮਿਕ ਵਿਚਾਰਾਂ ਵਾਲਾ, ਬਹਾਦਰ ਤੇ ਨਿਆਂ ਪਸੰਦ ਸੀ। ਉਸ ਦਾ ਇੱਕ ਮੰਤਰੀ ਸੀ ਹਰੀ ਸਿੰਘ। ਹਰੀ ਸਿੰਘ ਉਸ ਦੇ ਦਿਲ ਦੇ ਬਹੁਤ ਨੇੜੇ ਸੀ ਤੇ ਹਰੀ ਸਿੰਘ ਵੀ ਰੱਬ ਨੂੰ ਮੰਨਣ ਵਾਲਾ ਬੰਦਾ ਸੀ। ਉਸ ਦਾ ਰੱਬ ਪ੍ਰਤੀ ਵਿਸ਼ਵਾਸ ਇੰਨਾ ਗੂੜ੍ਹਾ ਸੀ ਕਿ ਉਹ ਹਰ ਗੱਲ ਤੇ ਕਹਿੰਦਾ ਸੀ ਕਿ ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ, ਰੱਬ ਨੇ ਜੋ ਕੀਤਾ ਭਲੇ ਲਈ ਕੀਤਾ। ਜਦੋਂ ਵੀ ਉਸ ਨੂੰ ਕੋਈ ਦੁੱਖ ਤਕਲੀਫ ਆਉਂਦੀ ਸੀ, ਭਾਵੇਂ ਸੱਟ ਫੇਟ ਲੱਗਦੀ ਸੀ ਜਾਂ ਬਿਮਾਰ ਹੀ ਹੋ ਜਾਂਦਾ ਸੀ, ਉਹ ਇਹੀ ਕਹਿੰਦਾ ਸੀ ਕਿ ਰੱਬ ਨੇ ਵਧੀਆ ਕੀਤਾ, ਜੋ ਕੀਤਾ ਮੇਰੇ ਭਲੇ ਲਈ ਕੀਤਾ। ਦੂਸਰੇ ਲੋਕਾਂ ਨੂੰ ਵੀ ਇਹੀ ਕਹਿੰਦਾ ਸੀ ਕਿ ਜੋ ਤੁਹਾਡੇ ਨਾਲ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਜੇ ਕਿਸੇ ਦੇ ਸੱਟ ਲੱਗ ਜਾਣੀ ਜਾਂ ਕਿਸੇ ਦੇ ਘਰ ਚੋਰੀ ਹੋ ਜਾਣੀ ਜਾਂ ਉਹਨਾਂ ਦੇ ਘਰ ਦਾ ਕੋਈ ਬੰਦਾ ਬਿਮਾਰ ਪੈ ਜਾਣਾ, ਤਾਂ ਉਸਨੇ ਇਹੀ ਕਹਿਣਾ, ਇਹ ਜੋ ਵੀ ਹੋਇਆ ਚੰਗਾ ਹੋਇਆ, ਰੱਬ ਨੇ ਵਧੀਆ ਕੀਤਾ ਤੇ ਤੇਰੇ ਭਲੇ ਲਈ ਕੀਤਾ। ਉਸ ਦੀਆਂ ਇਹਨਾਂ ਗੱਲਾਂ ਤੋਂ ਲੋਕ ਬਹੁਤ ਚਿੜਦੇ ਸਨ ਤੇ ਉਸ ਨੂੰ ਨਫ਼ਰਤ ਵੀ ਕਰਦੇ ਸਨ ਕਿ ਇਹ ਕੈਸਾ ਬੰਦਾ ਹੈ ਜੋ ਉਹਨਾਂ ਨਾਲ ਹਮਦਰਦੀ ਰੱਖਣ ਦੀ ਬਜਾਏ ਉਹਨਾਂ ਦਾ ਮਜ਼ਾਕ ਉਡਾ ਰਿਹਾ ਹੈ। ਲੋਕ ਉਸ ਦੀਆਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ ਸਨ। ਪਰ ਹਰੀ ਸਿੰਘ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਉਹ ਆਪਣੀ ਗੱਲ ਤੇ ਅੜਿਆ ਰਹਿੰਦਾ ਸੀ। ਕਈ ਵਾਰ ਤਾਂ ਰਾਜੇ ਵੀਰਪਾਲ ਸਿੰਘ ਦੇ ਕਰਿੰਦੇ ਵੀ ਉਸ ਨੂੰ ਇਹੋ ਗੱਲ ਕਹਿੰਦੇ ਸੀ ਕਿ ਹਰੀ ਸਿੰਘ ਸਹੀ ਬੰਦਾ ਨਹੀਂ ਹੈ, ਇਹ ਸਾਡਾ ਹਮੇਸ਼ਾ ਮਜ਼ਾਕ ਬਣਾਉਂਦਾ ਹੈ। ਤੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਰਾਜਾ ਵੀ ਕਈ ਵਾਰ ਹਰੀ ਸਿੰਘ ਨੂੰ ਗਲਤ ਸਮਝਣ ਲੱਗ ਪੈਂਦਾ ਸੀ ਕਿ ਰੱਬ ਦੇ ਪ੍ਰਤੀ ਹੱਦੋਂ ਵੱਧ ਵਿਸ਼ਵਾਸ ਵੀ ਠੀਕ ਨਹੀਂ, ਜਿੱਥੇ ਬਣਦਾ ਹੈ ਉੱਥੇ ਤੂੰ ਗੱਲ ਕਰਿਆ ਕਰ, ਹਰੇਕ ਜਗ੍ਹਾ ਐਵੇਂ ਨਾ ਕਿਸੇ ਦੀ ਬੇਇੱਜ਼ਤੀ ਕਰਿਆ ਕਰ। ਇਹ ਗੱਲ ਰਾਜਾ ਹਰੀ ਸਿੰਘ ਨੂੰ ਕਹਿਣ ਲੱਗ ਪੈਂਦਾ ਸੀ। ਚਲੋ ਇਸ ਗੱਲ ਨੂੰ ਕਾਫੀ ਦਿਨ ਲੰਘ ਗਏ। ਇੱਕ ਦਿਨ ਰਾਜੇ ਦਾ ਮਨ ਕੀਤਾ ਕਿ ਚਲੋ ਸ਼ਿਕਾਰ ਤੇ ਚੱਲੀਏ, ਤੇ ਉਸਨੇ ਨਾਲ ਆਪਣੇ ਕੁਝ ਸੈਨਾਪਤੀ ਲਏ ਤੇ ਉਹ ਸ਼ਿਕਾਰ ਤੇ ਨਿਕਲ ਗਏ। ਹਰੀ ਸਿੰਘ ਵੀ ਨਾਲ ਹੀ ਸੀ। ਜੰਗਲ ਵਿੱਚ ਜਾਂਦੇ ਜਾਂਦੇ ਰਸਤੇ ਵਿੱਚ ਇੱਕ ਸ਼ੇਰ ਨੇ ਰਾਜੇ ਉੱਤੇ ਹਮਲਾ ਕਰ ਦਿੱਤਾ। ਰਾਜੇ ਦੇ ਸੈਨਾਪਤੀਆਂ ਨੇ ਉਸ ਸ਼ੇਰ ਦਾ ਮੁਕਾਬਲਾ ਤਾਂ ਕੀਤਾ, ਪਰ ਇਸ ਮੁਕਾਬਲੇ ਦੌਰਾਨ ਰਾਜੇ ਦੀ ਇੱਕ ਉਂਗਲ ਕੱਟ ਗਈ ਤੇ ਸ਼ੇਰ ਵੀ ਉੱਥੋਂ ਫਰਾਰ ਹੋ ਗਿਆ। ਇੰਨੇ ਨੂੰ ਹਰੀ ਸਿੰਘ ਰਾਜੇ ਦੇ ਨਜ਼ਦੀਕ ਆਇਆ ਤੇ ਰਾਜੇ ਦੇ ਮਰ੍ਹਮ ਪੱਟੀ ਕਰਦੇ ਹੋਏ ਉਸਨੇ ਫਿਰ ਕਿਹਾ ਕਿ ਰੱਬ ਨੇ ਜੋ ਕੀਤਾ ਵਧੀਆ ਕੀਤਾ, ਰੱਬ ਨੇ ਜੋ ਕੀਤਾ ਸਾਡੇ ਭਲੇ ਲਈ ਕੀਤਾ। ਉਸ ਦੀ ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਹੀ ਗੁੱਸਾ ਆਇਆ। ਉਸਨੇ ਕਿਹਾ ਕਿ ਮੇਰੀ ਉਂਗਲੀ ਕੱਟ ਗਈ, ਤੂੰ ਕਹਿੰਦਾ ਬਹੁਤ ਚੰਗਾ ਹੋਇਆ, ਤੂੰ ਕਿੰਨਾ ਪੱਥਰ ਦਿਲ ਬੰਦਾ ਹੈ, ਲੋਕ ਸਹੀ ਕਹਿੰਦੇ ਹਨ, ਤੂੰ ਇੱਕ ਨੰਬਰ ਦਾ ਮੂਰਖ ਆਦਮੀ ਹੈ। ਉਸਨੇ ਆਪਣੇ ਸੈਨਾਪਤੀਆਂ ਨੂੰ ਕਿਹਾ ਕਿ ਇਸ ਮੰਤਰੀ ਨੂੰ ਜੇਲ੍ਹ ਵਿੱਚ ਡੱਕ ਦਿਓ, ਇਸ ਦੀ ਇਹੀ ਸਜ਼ਾ ਹੈ। ਤੇ ਮੰਤਰੀ ਹਰੀ ਸਿੰਘ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ। ਤੇ ਜਦੋਂ ਰਾਜਾ ਤੇ ਉਸਦੇ ਸੈਨਾਪਤੀ ਮੰਤਰੀ ਨੂੰ ਜੇਲ੍ਹ ਵਿੱਚ ਕੈਦ ਕਰ ਰਹੇ ਸਨ ਤਾਂ ਉਹ ਫਿਰ ਕਹਿ ਰਿਹਾ ਸੀ, ਚਲੋ ਵਧੀਆ ਹੋਇਆ, ਜੋ ਹੋਇਆ ਚੰਗਾ ਹੋਇਆ, ਰੱਬ ਦੀ ਇਹੀ ਮਰਜ਼ੀ ਸੀ, ਸਭ ਭਲੇ ਲਈ ਹੋਇਆ। ਉਸ ਦੀ ਇਹ ਗੱਲ ਸੁਣ ਕੇ ਸਾਰੇ ਹੱਸ ਪਏ ਤੇ ਕਹਿਣ ਲੱਗੇ ਮੂਰਖ ਬੰਦਾ ਹੈ, ਤੇ ਉੱਥੋਂ ਚਲੇ ਗਏ।
ਇਸ ਗੱਲ ਨੂੰ ਕਾਫੀ ਦਿਨ ਹੋ ਗਏ ਤੇ ਰਾਜੇ ਦਾ ਇੱਕ ਦਿਨ ਫਿਰ ਮਨ ਕੀਤਾ, ਕਿਉਂ ਨਾ ਜੰਗਲ ਵਿੱਚ ਸ਼ਿਕਾਰ ਤੇ ਜਾਵਾਂ, ਤੇ ਇਸ ਵਾਰ ਉਹ ਇਕੱਲਾ ਹੀ ਸ਼ਿਕਾਰ ਤੇ ਨਿਕਲ ਗਿਆ। ਸ਼ਿਕਾਰ ਤੇ ਜਾਂਦੇ ਰਾਜਾ ਜੰਗਲ ਵਿੱਚ ਭਟਕ ਗਿਆ। ਜਦੋਂ ਰਾਜਾ ਉਸ ਜੰਗਲ ਵਿੱਚ ਭਟਕ ਗਿਆ ਤਾਂ ਇੱਕ ਕਬੀਲੇ ਦੇ ਲੋਕਾਂ ਨੇ ਰਾਜੇ ਨੂੰ ਫੜ ਲਿਆ, ਕਿਉਂਕਿ ਉਹ ਪਹਿਲਾਂ ਹੀ ਆਪਣੇ ਕਬੀਲੇ ਦੇ ਗੁਰੂ ਨੂੰ ਖੁਸ਼ ਕਰਨ ਲਈ ਕਿਸੇ ਆਦਮੀ ਦੀ ਬਲੀ ਦਾ ਇੰਤਜ਼ਾਰ ਕਰ ਰਹੇ ਸਨ ਤੇ ਰਾਜਾ ਉਹਨਾਂ ਦੇ ਹੱਥੇ ਚੜ੍ਹ ਗਿਆ। ਉਹ ਰਾਜੇ ਨੂੰ ਸੰਗਲਾਂ ਨਾਲ ਬੰਨ੍ਹ ਕੇ ਬਲੀ ਵਾਲੀ ਜਗ੍ਹਾ ਤੇ ਲੈ ਗਏ ਤੇ ਉਸ ਦੇ ਸਰੀਰ ਦਾ ਪੂਰਾ ਨਿਰੀਖਣ ਕੀਤਾ, ਕਿਉਂਕਿ ਉਹਨਾਂ ਨੂੰ ਇੱਕ ਤੰਦਰੁਸਤ ਸਰੀਰ ਚਾਹੀਦਾ ਸੀ। ਪਰ ਰਾਜੇ ਦੀ ਉਂਗਲੀ ਤੇ ਪੱਟੀਆਂ ਦੇਖ ਕੇ ਉਹਨਾਂ ਨੇ ਦੇਖਿਆ ਕਿ ਇਹ ਰਾਜੇ ਦੀ ਤਾਂ ਉਂਗਲੀ ਕੱਟੀ ਹੋਈ ਹੈ, ਇਸ ਲਈ ਇਹ ਬਲੀ ਦੇ ਯੋਗ ਨਹੀਂ ਹੈ। ਤੇ ਉਹਨਾਂ ਕਬੀਲੇ ਦੇ ਲੋਕਾਂ ਨੇ ਰਾਜੇ ਨੂੰ ਛੱਡ ਦਿੱਤਾ ਤੇ ਰਾਜਾ ਜਦੋਂ ਵਾਪਸ ਆਪਣੇ ਮਹਿਲਾਂ ਵਿੱਚ ਆਇਆ ਤਾਂ ਉਸ ਨੂੰ ਸਾਰੀ ਗੱਲ ਸਮਝ ਆ ਗਈ ਕਿ ਉਸ ਦੀ ਜਾਨ ਬਚ ਗਈ, ਇਹ ਸਭ ਇਸ ਕੱਟੀ ਹੋਈ ਉਂਗਲੀ ਕਰਕੇ ਹੋਇਆ। ਤੇ ਉਹ ਝਟਪਟ ਜੇਲ੍ਹ ਵਿੱਚ ਮੰਤਰੀ ਕੋਲ ਆਇਆ ਤੇ ਉਸ ਨੂੰ ਛੱਡਣ ਦਾ ਆਦੇਸ਼ ਦਿੱਤਾ ਤੇ ਕਿਹਾ ਕਿ ਤੂੰ ਸਹੀ ਕਹਿੰਦਾ ਹੈ ਕਿ ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਜੇ ਮੇਰੀ ਉਂਗਲੀ ਨਾ ਕੱਟੀ ਹੁੰਦੀ ਤਾਂ ਅੱਜ ਮੈਨੂੰ ਉਹ ਕਬੀਲੇ ਦੇ ਲੋਕ ਮੌਤ ਦੇ ਘਾਟ ਉਤਾਰ ਦਿੰਦੇ। ਜੇ ਵੀਰਪਾਲ ਸਿੰਘ ਨੇ ਹਰੀ ਸਿੰਘ ਨੂੰ ਗਲੇ ਨਾਲ ਲਾਇਆ ਤੇ ਕਿਹਾ, ਤੂੰ ਮੇਰੀ ਜਾਨ ਬਚਾ ਲਈ। ਪਰ ਹਰੀ ਸਿੰਘ ਕਹਿੰਦਾ, ਇਹ ਸਭ ਪਰਮਾਤਮਾ ਨੇ ਕੀਤਾ ਹੈ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਰਾਜੇ ਵੀਰਪਾਲ ਸਿੰਘ ਨੇ ਹਰੀ ਸਿੰਘ ਨੂੰ ਕਿਹਾ, ਚਲੋ ਮੇਰੇ ਨਾਲ ਜੋ ਹੋਇਆ ਚੰਗਾ ਹੋਇਆ, ਪਰ ਤੇਰੇ ਨਾਲ ਕੀ ਚੰਗਾ ਹੋਇਆ? ਤੈਨੂੰ ਤਾਂ ਮੈਂ ਜੇਲ੍ਹ ਵਿੱਚ ਡੱਕ ਦਿੱਤਾ ਬਿਨਾਂ ਗੱਲੋਂ। ਤਾਂ ਹਰੀ ਸਿੰਘ ਨੇ ਕਿਹਾ, ਇਹ ਵੀ ਜੋ ਹੋਇਆ ਮੇਰੇ ਭਲੇ ਲਈ ਹੋਇਆ। ਜੇਕਰ ਮੈਂ ਜੇਲ੍ਹ ਵਿੱਚ ਨਾ ਹੁੰਦਾ ਤਾਂ ਉੱਥੇ ਮੈਂ ਤੁਹਾਡੇ ਨਾਲ ਹੋਣਾ ਸੀ ਤੇ ਉਹ ਕਬੀਲੇ ਦੇ ਲੋਕ ਤੁਹਾਡੀ ਜਗ੍ਹਾ ਮੈਨੂੰ ਬਲੀ ਤੇ ਚੜ੍ਹਾ ਦਿੰਦੇ। ਤੇ ਰਾਜੇ ਨੇ ਸਾਰੀ ਪ੍ਰਜਾ ਦੇ ਸਾਹਮਣੇ ਸਾਰੀ ਹੱਡ ਬੀਤੀ ਲੋਕਾਂ ਨੂੰ ਦੱਸੀ ਤੇ ਸਾਰੇ ਲੋਕ ਵੀ ਸਮਝ ਗਏ, ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ, ਸਾਡੇ ਭਲੇ ਲਈ ਕਰਦਾ ਹੈ ਤੇ ਹਰੀ ਸਿੰਘ ਇੱਕ ਸੱਚਾ ਬੰਦਾ ਹੈ। ਤੇ ਦੋਸਤੋ, ਤੁਹਾਨੂੰ ਜੇ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਧੰਨਵਾਦ ਜੀ।